ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਚੈਨਲ 'ਤੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇਹ ਬਾਰਡਰ ਡਿਜ਼ਾਈਨ ਲੈ ਕੇ ਆਏ ਆਂਗੇ। ਇਹ ਬਹੁਤ ਹੀ ਸੌਖਾ ਤੇ ਪਿਆਰਾ ਬਾਰਡਰ ਡਿਜ਼ਾਈਨ ਹੈ ਤੇ ਦੋ ਸਲਾਈਆਂ ਵਿੱਚ ਇਹ ਬਣ ਕੇ ਕੰਪਲੀਟ ਹੋ ਜਾਂਦਾ ਬਾਰਡਰ ਡਿਜ਼ਾਈਨ। ਇਹਨੂੰ ਤੁਸੀਂ ਬਾਰਡਰ ਡਿਜ਼ਾਈਨ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਚਾਹੋ ਤਾਂ ਇਹਨੂੰ ਕਿਸੇ ਸਵੈਟਰ ਵਿੱਚ ਵੀ ਪਾ ਸਕਦੇ ਹੋ, ਬੁਣਤੀ ਤੌਰ 'ਤੇ ਪੂਰੇ ਸਵੈਟਰ ਵਿੱਚ ਵੀ ਪੈ ਸਕਦੀ ਹੈ ਇਹ ਬੁਣਤੀ। ਬਹੁਤ ਹੀ ਸੌਖੀ ਹੈਗੀ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਇਹਨੂੰ ਬਣਾਉਣਾ ਦੱਸਦੇ ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਨੇ ਸਟਾਰਟ ਕਰਨਾ ਤਾਂ ਪਹਿਲਾ ਕੁੰਡਾ ਆਪਾਂ ਇਸੇ ਤਰ੍ਹਾਂ ਹੀ ਉਤਾਰ ਲਾਂਗੇ ਸਿੱਧਾ, ਅੱਗੇ ਧਾਗਾ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣ ਲਾਂਗੇ ਤੇ ਪਿੱਛੇ ਧਾਗਾ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਠੀਕ ਹੈ ਜੀ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਸੇ ਤਰ੍ਹਾਂ ਇਹ ਸਾਰੀ ਸਿਲਾਈ ਹੈ ਜਿਹੜੀ ਇਹ ਆਪਾਂ ਨੇ ਕੰਪਲੀਟ ਕਰਨੀ ਹੈ। ਦੇਖੋ, ਪਿੱਛੇ ਧਾਗਾ ਕਰਕੇ ਕੁੰਡਾ ਸਿੱਧਾ, ਅੱਗੇ ਧਾਗਾ ਕਰਕੇ ਕੁੰਡਾ ਉਲਟਾ ਬੁਣਨਾ ਹੈ। ਇਸ ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਆ। ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਹੁਣ ਦੇਖੋ ਜੀ, ਲਾਸਟ 'ਤੇ ਆ ਗਏ ਤੇ ਹੁਣ ਇਹ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡਾ ਉਲਟਾ ਬੁਣ ਕੇ ਇਹਨੂੰ ਸਿਲਾਈ ਨੂੰ ਕੰਪਲੀਟ ਕਰਾਂਗੇ। ਹੁਣ ਆਪਾਂ ਆ ਗਏ ਇਹਦੀ ਬੈਕ ਸਾਈਡ। ਦੇਖੋ, ਇਸ ਤਰ੍ਹਾਂ ਦੀ ਬਣਦੀ ਆ ਇਹ। ਤੇ ਇਹਦੀ ਪਿਛਲੀ ਸਿਲਾਈ ਵਿੱਚ ਹੁਣ ਅਸੀਂ ਤੁਹਾਨੂੰ ਦੱਸਾਂਗੇ, ਜਿਹੜਾ ਕੁੰਡਾ ਆਪਾਂ ਨੂੰ ਸਿੱਧਾ ਦਿਖਦਾ ਉਹਨੂੰ ਇਸੇ ਤਰ੍ਹਾਂ ਉਤਾਰ ਲਾਂਗੇ, ਧਾਗਾ ਅੱਗੇ ਹੀ ਰਹੂਗਾ। ਹੁਣ ਆਪਾਂ ਨੇ ਧਾਗਾ ਅੱਗੇ ਪਿੱਛੇ ਨਹੀਂ ਕਰਨਾ, ਧਾਗਾ ਅੱਗੇ ਹੀ ਰਹੂਗਾ। ਜਿਹੜਾ ਸਿੱਧਾ ਕੁੰਡਾ ਉਹਨੂੰ ਆਪਾਂ ਐਜ਼ ਏ ਸਟਿਚ ਐਸੇ ਤਰ੍ਹਾਂ ਉਤਾਰ ਲਾਂਗੇ ਤੇ ਉਸ ਤੋਂ ਬਾਅਦ 'ਚ ਜਿਹੜਾ ਉਲਟਾ ਕੁੰਡਾ ਉਹਨੂੰ ਆਪਾਂ ਬੁਣਾਂਗੇ। ਦੇਖੋ, ਉਲਟਾ ਬੁਣ ਲਿਆ, ਸਿੱਧਾ ਇਸੇ ਤਰ੍ਹਾਂ ਉਤਾਰ ਲਿਆ, ਫੇਰ ਉਲਟਾ ਬੁਣ ਲਿਆ, ਸਿੱਧਾ ਇਸੇ ਤਰ੍ਹਾਂ ਉਤਾਰ ਲਿਆ, ਉਲਟਾ ਕੁੰਡਾ ਆਪਾਂ ਨੇ ਬੁਣ ਲਿਆ। ਸਿੱਧੇ ਨੂੰ ਫੇਰ ਇਸ ਤਰ੍ਹਾਂ ਉਤਾਰ ਲਾਂਗੇ, ਉਲਟੇ ਨੂੰ ਆਪਾਂ ਬੁਣ ਲਾਂਗੇ। ਬਸ ਇਹ ਸਿਲਾਈ ਹੈ ਜਿਹੜੀ ਇਹ ਇਸੇ ਤਰ੍ਹਾਂ ਹੀ ਆਪਾਂ ਨੇ ਕੰਪਲੀਟ ਕਰਨੀ ਆ। ਦੇਖੋ ਜੀ, ਹੁਣ ਆ ਗਏ ਆਪਾਂ ਸਿੱਧੀ ਸਾਈਡ ਤੇ ਇਹ ਤੀਜੀ ਸਿਲਾਈ ਆ। ਹੁਣ ਇੱਥੇ ਤਾਂ ਆਪਣਾ ਇਹ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਹੁਣ ਆਪਾਂ ਪੈਟਰਨ ਦੁਬਾਰੇ ਸਟਾਰਟ ਕਰਨਾ ਤਾਂ ਆਪਾਂ ਦੇਖੋ ਕਿਸ ਤਰ੍ਹਾਂ ਕਰਨਾ। ਹੁਣ ਜਿਹੜਾ ਪਹਿਲਾਂ ਆਪਾਂ ਨੇ ਕੁੰਡਾ ਸਿੱਧਾ ਬੁਣਿਆ ਸੀ, ਇੱਕ ਉਲਟਾ ਬੁਣਿਆ ਸੀ, ਠੀਕ ਹੈ, ਇੱਕ ਸਿੱਧਾ ਇੱਕ ਉਲਟਾ ਇਸ ਤਰ੍ਹਾਂ ਬੁਣਿਆ ਸੀ। ਹੁਣ ਜਿਹੜਾ ਸਿੱਧਾ ਸੀ ਉਹਨੂੰ ਤਾਂ ਆਪਾਂ ਉਲਟਾ ਬੁਣਾਂਗੇ। ਮੈਂ ਇਹਨੂੰ ਇਸੇ ਤਰ੍ਹਾਂ ਉਤਾਰ ਲੂੰਗੀ, ਧਾਗਾ ਅੱਗੇ ਰੱਖੂੰਗੀ।
ਤੇ ਹੁਣ ਧਾਗਾ ਪਿੱਛੇ ਕਰਕੇ ਜਿਹੜਾ ਸਿੱਧਾ ਬੁਣਨਾ ਆਪਾਂ ਨੇ, ਜਿਹੜਾ ਪਹਿਲਾਂ ਉਲਟਾ ਬੁਣਿਆ ਸੀ ਉਹਨੂੰ ਸਿੱਧਾ ਕਰ ਲਾਂਗੇ ਤੇ ਜਿਹੜਾ ਸਿੱਧਾ ਕੁੰਡਾ ਸੀ ਇਹਨੂੰ ਆਪਾਂ ਉਲਟਾ ਬੁਣ ਲਾਂਗੇ। ਬਸ ਇਹੀ ਇੱਕ ਪੈਟਰਨ ਤੁਸੀਂ ਸਮਝਣਾ ਹੈਗਾ, ਇਹੀ ਮੇਨ ਡਿਜ਼ਾਈਨ ਹੈਗਾ। ਦੇਖੋ, ਤੀਜੀ ਸਿਲਾਈ ਵਿੱਚ ਆਪਾਂ ਨੇ ਕੀ ਕਰਨਾ, ਜਿਹੜਾ ਉਲਟਾ ਕੁੰਡਾ ਆਪਣਾ ਪੁੱਠਾ ਕੁੰਡਾ ਬੁਣਿਆ ਹੋਇਆ ਅੱਗੇ ਧਾਗਾ ਕਰਕੇ, ਉਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਸਿੱਧੇ ਕੁੰਡੇ ਨੂੰ ਆਪਾਂ ਪੁੱਠਾ ਕੁੰਡਾ ਬੁਣਾਂਗੇ। ਠੀਕ ਹੈ ਜੀ, ਇਹੀ ਇੱਕ ਪੈਟਰਨ ਹੈ, ਸੇਮ ਇਸੇ ਤਰ੍ਹਾਂ ਕਰਨਾ ਹੈ। ਤੁਹਾਨੂੰ ਦੱਸਦੀ ਹਾਂ, ਕਰਕੇ ਦਿਖਾਉਣੀ ਆ। ਹੁਣ ਦੇਖੋ ਜੀ, ਇਹ ਸਿਲਾਈ ਆਪਣੀ ਤੀਜੀ ਕੰਪਲੀਟ ਹੋ ਗਈ। ਜਿਹੜਾ ਸਿੱਧਾ ਕੁੰਡਾ ਸੀ ਉਹਨੂੰ ਉਲਟਾ ਬੁਣ ਲਿਆ ਤੇ ਸਿੱਧੇ ਨੂੰ ਤੇ ਉਲਟੇ ਨੂੰ ਸਿੱਧਾ ਬੁਣ ਲਿਆ। ਉਸ ਤੋਂ ਬਾਅਦ 'ਚ ਆ ਗਏ ਆਪਾਂ ਫੋਰਥ ਸਿਲਾਈ ਹੈ, ਇਹ ਚੌਥੀ ਸਿਲਾਈ ਆ ਤੇ ਉਲਟੀ ਸਾਈਡ ਹੈਗੀ। ਹੁਣ ਇਹ ਜਿਹੜੀ ਉਲਟੀ ਸਾਈਡ ਹੈ, ਇਹਨੂੰ ਆਪਾਂ ਸੇਮ ਉਸੇ ਤਰ੍ਹਾਂ ਬੁਣਾਂਗੇ ਜਿਸ ਤਰ੍ਹਾਂ ਪਹਿਲਾਂ ਬੁਣਿਆ ਸੀ। ਦੇਖੋ, ਜਿਹੜਾ ਆਪਣਾ ਉਲਟਾ ਕੁੰਡਾ ਬੁਣਿਆ ਹੋਇਆ ਉਹਨੂੰ ਆਪਾਂ ਨੇ ਬੁਣਨਾ ਤੇ ਸਿੱਧੇ ਨੂੰ ਇਸੇ ਤਰ੍ਹਾਂ ਉਤਾਰ ਲੈਣਾ। ਦੇਖੋ ਜੀ, ਸਿੱਧੇ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਲਾਂਗੇ, ਉਲਟਾ ਬੁਣ ਲਾਂਗੇ। ਬਸ ਸੇਮ ਇਹ ਪੈਟਰਨ ਹੈਗਾ, ਇਸੇ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ। ਦੇਖੋ, ਜਦੋਂ ਸਟਾਰਟਿੰਗ ਵਿੱਚ ਇਹ ਬੁਣਨਾ ਸਟਾਰਟ ਕਰਨਾ ਤਾਂ ਇੱਕ ਕੁੰਡਾ ਸਿੱਧਾ, ਇੱਕ ਉਲਟਾ ਇਸੇ ਬੁਣ ਕੇ ਸਿਲਾਈ ਕੰਪਲੀਟ ਕਰਨੀ ਹੈ। ਫਿਰ ਪਿਛਲੀ ਸਾਈਡ ਆਪਾਂ ਨੇ ਬੁਣਨਾ ਹੈ, ਉਲਟਾ ਕੁੰਡਾ ਬੁਣਨਾ ਅਤੇ ਸਿੱਧਾ ਕੁੰਡਾ ਉਤਾਰਨਾ ਹੈਗਾ। ਉਸ ਤੋਂ ਬਾਅਦ 'ਚ ਫਿਰ ਤੀਜੀ ਸਿਲਾਈ ਵਿੱਚ ਮੇਨ ਪੈਟਰਨ ਇਹੀ ਹੈ, ਇਸੇ ਨਾਲ ਹੀ ਡਿਜ਼ਾਈਨ ਬਣਦਾ ਹੈਗਾ ਕਿ ਜਿਹੜਾ ਆਪਾਂ ਨੇ ਉਲਟਾ ਕੁੰਡਾ ਬੁਣਿਆ ਹੈਗਾ ਉਹਨੂੰ ਆਪਾਂ ਸਿੱਧਾ ਬੁਣਨਾ ਅਤੇ ਜਿਹੜਾ ਸਿੱਧਾ ਕੁੰਡਾ ਬੁਣਿਆ ਉਹਨੂੰ ਆਪਾਂ ਉਲਟਾ ਕੁੰਡਾ ਬੁਣਨਾ ਹੈਗਾ। ਠੀਕ ਹੈ ਜੀ, ਇੱਕ ਸਿੱਧਾ ਇੱਕ ਪੁੱਠਾ, ਇਸ ਤਰ੍ਹਾਂ ਇਹ ਸਾਰਾ ਪੈਟਰਨ ਹੈ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।